Ontario ਦੀ ਗੱਲ ਕਰੀਏ, ਕਹਿੰਦੇ ਨੇ ਕਿ ਅ, ਸ਼ਰਾਬ ਚੋਰੀ ਕਰਨ ਦੇ ਦੋਸ਼ 'ਚ ਦੋ ਭਾਰਤੀ ਗ੍ਰਿਫਤਾਰ ਹੋਏ ਨੇ।
ਦੇਖੋ, ਅਨਫੋਰਚੂਨਟਲੀ ਪਿਛਲੇ ਦਿਨਾਂ ਦੇ ਕਈ ਪ੍ਰੋਗਰਾਮਾਂ ਦੇ ਵਿੱਚ ਅਸੀਂ ਭਾਰਤੀਆਂ ਨਾਲ ਸੰਬੰਧਿਤ ਹਰ ਪ੍ਰੋਗਰਾਮ 'ਚ ਖਬਰ ਸਾਂਝੀ ਕਰਦੇ ਹਾਂ ਤੇ ਉਹਨਾਂ ਦੇ ਜਿਹੜੇ ਅ, ਅਦਾਲਤਾਂ 'ਚ ਕੇਸ ਤਾਂ ਚੱਲਣਾ, ਪਰ ਪੁਲਿਸ ਜੋ ਦਿੰਦੀ ਹੈ ਕਿ ਚਾਰਜੇਸ ਲੱਗੇ ਨੇ, ਚਾਰਜ ਲੱਗੇ ਨੇ, ਦੋਸ਼ ਲੱਗੇ ਨੇ, ਦੋਸ਼ ਆਇਦ ਕੀਤੇ ਨੇ, ਉਹਨਾਂ ਦੀ ਗੱਲ ਤੇ ਅਸੀਂ ਕਰਦੇ ਹਾਂ ਪਰ ਇਹ ਅਜੀਬੋ ਗਰੀਬ ਕੇਸ ਹੈ ਕਿ ਸ਼ਰਾਬ ਚੋਰੀ, ਸ਼ਰਾਬ ਵੀ ਵੱਡੀ ਮਾਤਰਾ ਵਿੱਚ ਚੋਰੀ।
ਹੂੰ ਹੂੰ ਜੀ। ਹੂੰ
ਇਹ ਹੱਲੇ ਕਿ ਦੋ ਬੰਦੇ ਮੁੰਡੇ ਜਿਹੜੇ ਨੇ ਫੜੇ ਨੇ, ਇੰਡੀਅਨ ਭਾਰਤੀ ਮੂਲ ਦੇ ਨੇ, ਤੇ ਕਿਹਾ ਜਾ ਰਿਹਾ ਪੁਲਿਸ ਵੱਲੋਂ ਕਿ ਇਹ ਇੱਥੇ ਹੀ ਨਹੀਂ ਗੱਲ ਰੁਕਣੀ, ਹੋਰ ਵੀ ਹੈਗੇ ਨੇ ਬੰਦੇ, ਉਹਨਾਂ ਦੀ ਗ੍ਰਿਫਤਾਰੀਆਂ ਹੋ ਸਕਦੀਆਂ।
ਹੂੰ
ਸੋ ਇਹਦੀ ਗੱਲ ਅਸੀਂ ਕਰ ਲੈਂਦੇ ਹਾਂ ਜੀ। ਔਰ ਇਹ ਪੱਚੀ ਸਾਲਾਂ ਇੱਕ ਅਨੁਜ ਕੁਮਾਰ ਹੈ ਤੇ ਉਨੱਤੀ ਸਾਲਾਂ ਦਾ ਸਿਮਰਪ੍ਰੀਤ ਸਿੰਘ ਹੈ ਜੀ। ਔਰ ਪੀਲ ਰੀਜਨਲ ਪੁਲਿਸ, ਜੋ ਕਿ ਜੋ ਬਹੁਤ ਵੱਡਾ ਇੱਕ ਪੁਲਿਸ ਦਾ ਖੇਤਰ ਹੈ, ਉਹਨਾਂ ਵੱਲੋਂ ਦੋ ਬੰਦੇ ਜਿਹੜੇ ਨੇ ਬਰੈਂਪਟਨ ਤੋਂ ਉਹ ਚਾਰਜ ਕੀਤੇ ਗਏ ਨੇ। ਇਹਨਾਂ ਤੇ ਦੋਸ਼ ਹੈ ਕਿ ਇਹਨਾਂ ਨੇ ਐਲ ਸੀ ਬੀ ਓ, ਜੋ L C B O basically short form ਦੇ ਵਿੱਚ ਕਹਿ ਦਿੰਦੇ ਨੇ, Ontario ਸਰਕਾਰ ਦਾ ਅਦਾਰਾ ਹੈ ਜਿਹੜਾ ਇਸ ਤਰ੍ਹਾਂ ਸ਼ਰਾਬ ਜਿਹੜੀ ਆ ਉਹ ਕੰਟਰੋਲ ਕਰਦਾ ਹੈ, Liquor Control Board of Ontario ਹੈ ਉਹ, ਤੇ ਉਹਨਾਂ ਦਾ ਡਿਊਟੀ ਇਹ ਹੋਈ ਹੈ ਕਿ ਵਾਈਨ, ਬੀਅਰ, ਸਾਈਡਰ, ਸਪਿਰਿਟ ਜੋ ਵੀ ਹੈਗਾ ਸਾਰਾ ਕੁਝ ਉਹਨਾਂ ਦੇ ਥਰੂ ਹੋ ਕੇ ਜਾਣਾ ਹੈ ਤੇ ਦੁਨੀਆ ਭਰ ਤੋਂ ਪ੍ਰੋਡਕਟ ਇਕੱਠੇ ਕਰਕੇ ਲਿਆ ਕੇ ਜਿਹੜੇ ਆ ਉਹ ਲਿਆ ਕੇ ਤੇ ਇੱਥੇ ਲਿਆ ਕੇ ਰੀਸੈਲ ਰੀਸੈਲ ਕਰਦੇ ਨੇ। ਪਰ ਇਹ ਵੱਡੀਆਂ ਵੱਡੀਆਂ ਖੇਪਾਂ ਚੋਰੀ ਕਰਦੇ ਰਹੇ, ਇਹਨਾਂ ਤੇ ਦੋਸ਼ ਹੈ। ਔਰ ਕਿੰਨੀ ਚੋਰੀ? ਤਿੰਨ ਲੱਖ ਕੈਨੇਡੀਅਨ ਡਾਲਰ ਦੀ ਚੋਰੀ ਦਾ ਇਹਨਾਂ ਤੇ ਦੋਸ਼ ਹੈ, ਪੀਲ ਰੀਜਨਲ ਪੁਲਿਸ ਇਹ ਕਹਿੰਦੀ ਹੈ। ਵੱਖਰੇ ਵੱਖਰੇ ਥਾਵਾਂ ਤੇ ਆਰਗੇਨਾਈਜ਼ਡ ਇਹਨਾਂ ਨੇ ਤਰੀਕੇ ਨਾਲ ਇੱਕ ਰਿੰਗ ਚਲਾਇਆ, ਉਹਨੂੰ ਰਿੰਗ ਕਿਹਾ ਜਾ ਰਿਹਾ, ਪੂਰਾ ਗਰੋਹ ਚਲਾ ਕੇ ਤੇ ਫਿਰ ਇਹ ਕੰਮ ਕੀਤਾ ਤੇ ਤਿੰਨ ਲੱਖ ਡਾਲਰ ਤੋਂ ਵੱਧ ਦੀ ਸ਼ਰਾਬ ਜਿਹੜੀ ਹੈ ਉਹ ਉਹ ਚੋਰੀ ਕਰਨ ਦਾ ਦੋਸ਼ ਹੈ। ਹੁਣ ਇਹਦੇ ਬਾਰੇ ਪੁਲਿਸ ਨੇ ਡਿਟੇਲ ਨਹੀਂ ਦਿੱਤੀ ਕਿ ਕਿੰਨੀਆਂ ਥਾਵਾਂ ਤੋਂ ਚੋਰੀ ਕੀਤੀ ਗਈ, ਕਿੰਨੇ ਸਟੋਰ ਲੁੱਟੇ ਗਏ ਜਾਂ ਚੋਰੀ ਕੀਤੇ ਗਏ, ਪਰ ਇਹਨਾਂ ਤੇ ਪੈਂਤੀ ਚਾਰਜਸ ਜਿਹੜੇ ਨੇ ਕੁੱਲ ਦੋਵਾਂ ਜਣਿਆਂ ਤੇ ਲੱਗੇ ਨੇ। ਔਰ ਅਨੁਜ ਕੁਮਾਰ ਜਿਹੜਾ ਹੈ ਜੀ, ਉਹ ਉਹਦੇ ਤੇ ਜ਼ਿਆਦਾ ਚਾਰਜਸ ਨੇ। ਉਹ ਕਹਿੰਦਾ ਕਿ ਬਹੁਤ ਸਾਰੀਆਂ ਉਸਨੇ, ਪੁਲਿਸ ਕਹਿੰਦੀ ਹੈ ਕਿ ਉਸਨੇ ਬਹੁਤ ਸਾਰੀਆਂ ਚੋਰੀਆਂ ਕੀਤੀਆਂ ਨੇ ਤੇ ਸਿਮਰਪ੍ਰੀਤ ਸਿੰਘ ਜਿਹੜਾ ਉਸ ਦਾ ਸਾਥ ਦਿੰਦਾ ਰਿਹਾ। ਅਫੀਸ਼ੀਅਲਸ ਕਹਿੰਦੇ ਨੇ ਕਿ ਹੋਰ ਲੋਕਾਂ ਨੂੰ ਵੀ ਆਉਣ ਵਾਲੇ ਦਿਨਾਂ 'ਚ ਗ੍ਰਿਫਤਾਰ ਕੀਤਾ ਜਾਵੇਗਾ।
ਜੀ। Ontario ਦੀ ਗੱਲ ਕਰੀਏ, ਕਹਿੰਦੇ ਨੇ ਕਿ ਅ, ਸ਼ਰਾਬ ਚੋਰੀ ਕਰਨ ਦੇ ਦੋਸ਼ 'ਚ ਦੋ ਭਾਰਤੀ ਗ੍ਰਿਫਤਾਰ ਹੋਏ ਨੇ।
ਦੇਖੋ, ਅਨਫੋਰਚੂਨਟਲੀ ਪਿਛਲੇ ਦਿਨਾਂ ਦੇ ਕਈ ਪ੍ਰੋਗਰਾਮਾਂ ਦੇ ਵਿੱਚ ਅਸੀਂ ਭਾਰਤੀਆਂ ਨਾਲ ਸੰਬੰਧਿਤ ਹਰ ਪ੍ਰੋਗਰਾਮ 'ਚ ਖਬਰ ਸਾਂਝੀ ਕਰਦੇ ਹਾਂ ਤੇ ਉਹਨਾਂ ਦੇ ਜਿਹੜੇ ਅਦਾਲਤਾਂ 'ਚ ਕੇਸ ਤਾਂ ਚੱਲਣਾ, ਪਰ ਪੁਲਿਸ ਜੋ ਦਿੰਦੀ ਹੈ ਕਿ ਚਾਰਜੇਸ ਲੱਗੇ ਨੇ, ਚਾਰਜ ਲੱਗੇ ਨੇ, ਦੋਸ਼ ਲੱਗੇ ਨੇ, ਦੋਸ਼ ਆਇਦ ਕੀਤੇ ਨੇ, ਉਹਨਾਂ ਦੀ ਗੱਲ ਤੇ ਅਸੀਂ ਕਰਦੇ ਹਾਂ ਪਰ ਇਹ ਅਜੀਬੋ ਗਰੀਬ ਕੇਸ ਹੈ ਕਿ ਸ਼ਰਾਬ ਚੋਰੀ, ਸ਼ਰਾਬ ਵੀ ਵੱਡੀ ਮਾਤਰਾ ਵਿੱਚ ਚੋਰੀ।
ਹੂੰ ਹੂੰ ਜੀ। ਹੂੰ
ਇਹ ਹੱਲੇ ਕਿ ਦੋ ਬੰਦੇ ਮੁੰਡੇ ਜਿਹੜੇ ਨੇ ਫੜੇ ਨੇ, ਇੰਡੀਅਨ ਭਾਰਤੀ ਮੂਲ ਦੇ ਨੇ, ਤੇ ਕਿਹਾ ਜਾ ਰਿਹਾ ਪੁਲਿਸ ਵੱਲੋਂ ਕਿ ਇਹ ਇੱਥੇ ਹੀ ਨਹੀਂ ਗੱਲ ਰੁਕਣੀ, ਹੋਰ ਵੀ ਹੈਗੇ ਨੇ ਬੰਦੇ, ਉਹਨਾਂ ਦੀ ਗ੍ਰਿਫਤਾਰੀਆਂ ਹੋ ਸਕਦੀਆਂ।
ਹੂੰ।
ਸੋ ਇਹਦੀ ਗੱਲ ਅਸੀਂ ਕਰ ਲੈਂਦੇ ਹਾਂ ਜੀ। ਔਰ ਇਹ ਪੱਚੀ ਸਾਲਾਂ ਇੱਕ ਅਨੁਜ ਕੁਮਾਰ ਹੈ ਤੇ ਉਨੱਤੀ ਸਾਲਾਂ ਦਾ ਸਿਮਰਪ੍ਰੀਤ ਸਿੰਘ ਹੈ ਜੀ। ਔਰ ਪੀਲ ਰੀਜਨਲ ਪੁਲਿਸ, ਜੋ ਕਿ ਜੋ ਬਹੁਤ ਵੱਡਾ ਇੱਕ ਪੁਲਿਸ ਦਾ ਖੇਤਰ ਹੈ, ਉਹਨਾਂ ਵੱਲੋਂ ਦੋ ਬੰਦੇ ਜਿਹੜੇ ਨੇ ਬਰੈਂਪਟਨ ਤੋਂ ਉਹ ਚਾਰਜ ਕੀਤੇ ਗਏ ਨੇ। ਇਹਨਾਂ ਤੇ ਦੋਸ਼ ਹੈ ਕਿ ਇਹਨਾਂ ਨੇ ਐਲ ਸੀ ਬੀ ਓ, ਜੋ L C B O basically short form ਦੇ ਵਿੱਚ ਕਹਿ ਦਿੰਦੇ ਨੇ, Ontario ਸਰਕਾਰ ਦਾ ਅਦਾਰਾ ਹੈ ਜਿਹੜਾ ਇਸ ਤਰ੍ਹਾਂ ਸ਼ਰਾਬ ਜਿਹੜੀ ਆ ਉਹ ਕੰਟਰੋਲ ਕਰਦਾ ਹੈ, Liquor Control Board of Ontario ਹੈ ਉਹ। ਤੇ ਉਹਨਾਂ ਦਾ ਡਿਊਟੀ ਇਹ ਹੋਈ ਹੈ ਕਿ ਵਾਈਨ, ਬੀਅਰ, ਸਾਈਡਰ, ਸਪਿਰਿਟ ਜੋ ਵੀ ਹੈਗਾ ਸਾਰਾ ਕੁਝ ਉਹਨਾਂ ਦੇ ਥਰੂ ਹੋ ਕੇ ਜਾਣਾ ਹੈ ਤੇ ਦੁਨੀਆ ਭਰ ਤੋਂ ਪ੍ਰੋਡਕਟ ਇਕੱਠੇ ਕਰਕੇ ਲਿਆ ਕੇ ਜਿਹੜੇ ਆ ਉਹ ਲਿਆ ਕੇ ਤੇ ਇੱਥੇ ਲਿਆ ਕੇ ਰੀਸੈਲ ਰੀਸੈਲ ਕਰਦੇ ਨੇ। ਪਰ ਇਹ ਵੱਡੀਆਂ ਵੱਡੀਆਂ ਖੇਪਾਂ ਚੋਰੀ ਕਰਦੇ ਰਹੇ, ਇਹਨਾਂ ਤੇ ਦੋਸ਼ ਹੈ। ਔਰ ਕਿੰਨੀ ਚੋਰੀ? ਤਿੰਨ ਲੱਖ ਕੈਨੇਡੀਅਨ ਡਾਲਰ ਦੀ ਚੋਰੀ ਦਾ ਇਹਨਾਂ ਤੇ ਦੋਸ਼ ਹੈ। ਪੀਲ ਰੀਜਨਲ ਪੁਲਿਸ ਇਹ ਕਹਿੰਦੀ ਹੈ। ਵੱਖਰੇ ਵੱਖਰੇ ਥਾਵਾਂ ਤੇ ਆਰਗੇਨਾਈਜ਼ਡ ਇਹਨਾਂ ਨੇ ਤਰੀਕੇ ਨਾਲ ਇੱਕ ਰਿੰਗ ਚਲਾਇਆ, ਉਹਨੂੰ ਰਿੰਗ ਕਿਹਾ ਜਾ ਰਿਹਾ, ਪੂਰਾ ਗਰੋਹ ਚਲਾ ਕੇ ਤੇ ਫਿਰ ਇਹ ਕੰਮ ਕੀਤਾ ਤੇ ਤਿੰਨ ਲੱਖ ਡਾਲਰ ਤੋਂ ਵੱਧ ਦੀ ਸ਼ਰਾਬ ਜਿਹੜੀ ਹੈ ਉਹ ਉਹ ਚੋਰੀ ਕਰਨ ਦਾ ਦੋਸ਼ ਹੈ। ਹੁਣ ਇਹਦੇ ਬਾਰੇ ਪੁਲਿਸ ਨੇ ਡਿਟੇਲ ਨਹੀਂ ਦਿੱਤੀ ਕਿ ਕਿੰਨੀਆਂ ਥਾਵਾਂ ਤੋਂ ਚੋਰੀ ਕੀਤੀ ਗਈ, ਕਿੰਨੇ ਸਟੋਰ ਲੁੱਟੇ ਗਏ ਜਾਂ ਚੋਰੀ ਕੀਤੇ ਗਏ, ਪਰ ਇਹਨਾਂ ਤੇ ਪੈਂਤੀ ਚਾਰਜਸ ਜਿਹੜੇ ਨੇ ਕੁੱਲ ਦੋਵਾਂ ਜਣਿਆਂ ਤੇ ਲੱਗੇ ਨੇ। ਔਰ ਅਨੁਜ ਕੁਮਾਰ ਜਿਹੜਾ ਹੈ ਜੀ, ਉਹ ਉਹਦੇ ਤੇ ਜ਼ਿਆਦਾ ਚਾਰਜਸ ਨੇ। ਉਹ ਕਹਿੰਦਾ ਕਿ ਬਹੁਤ ਸਾਰੀਆਂ ਉਸਨੇ, ਪੁਲਿਸ ਕਹਿੰਦੀ ਹੈ ਕਿ ਉਸਨੇ ਬਹੁਤ ਸਾਰੀਆਂ ਚੋਰੀਆਂ ਕੀਤੀਆਂ ਨੇ ਤੇ ਸਿਮਰਪ੍ਰੀਤ ਸਿੰਘ ਜਿਹੜਾ ਉਸ ਦਾ ਸਾਥ ਦਿੰਦਾ ਰਿਹਾ। ਅਫੀਸ਼ੀਅਲਸ ਕਹਿੰਦੇ ਨੇ ਕਿ ਹੋਰ ਲੋਕਾਂ ਨੂੰ ਵੀ ਆਉਣ ਵਾਲੇ ਦਿਨਾਂ 'ਚ ਗ੍ਰਿਫਤਾਰ ਕੀਤਾ ਜਾਵੇਗਾ।
ਜੀ।